ਮਾਹੌਲ ਬਣਿਆ ਪੰਡਾਲ ਦਾ ਪੂਰਾ, ਮਾਤਾ ਰਾਣੀ ਚੜ੍ਹਦੀ।
ਇਹਦੀ ਬਾਈਟ ਇੱਥੇ ਲੈ ਕੇ ਆ ਜਾਣਾ।
ਸਾਰਿਆਂ ਨੂੰ ਚਿੰਤਪੁਰਨੀ ਮਾਤਾ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਜਿਹੜਾ ਮੇਲੇ ਦਾ, ਕਿੰਨਵਾਂ ਦਿਨ ਹੈ ਅੱਜ ਮੇਲੇ ਦਾ?
ਅੱਜ ਸੱਤਵਾਂ ਦਿਨ ਹੈ। ਮੇਲਾ ਜਿਹੜਾ ਹੈ ਸੰਡੇ ਤੱਕ, ਜੋ ਲੱਗਦਾ ਕਿ ਸੰਡੇ ਤੋਂ ਬਾਅਦ ਸੰਡੇ ਤੱਕ ਮੇਲਾ ਇਸੇ ਹੀ ਤਰੀਕੇ ਦੇ ਨਾਲ ਚੱਲੇਗਾ। ਸੋ ਅੱਜ ਸਾਡੀ ਜਿਹੜੀ ਨਗਰ ਨਿਗਮ ਦੀ ਟੀਮ ਹੈ ਔਰ ਵਿੱਚ ਮੈਂ ਤਕਰੀਬਨ ਅੱਜ ਅਸੀਂ ਸਾਰੇ ਜਿਹੜੇ ਆ ਲੰਗਰ ਕਮੇਟੀਆਂ ਦੇ ਨਾਲ ਤਾਲਮੇਲ ਕਰਕੇ ਕੋਸ਼ਿਸ਼ ਕਰ ਰਹੇ ਆ ਕਿ ਜਿੱਥੇ, ਕਿਉਂਕਿ ਅਸੀਂ ਸਾਰੀਆਂ ਲੰਗਰ ਕਮੇਟੀਆਂ ਨੂੰ ਬੋਰੇ ਵੀ ਦਿੱਤੇ ਆ, ਸਾਰੀਆਂ ਲੰਗਰ ਕਮੇਟੀਆਂ ਨੂੰ ਡਸਟਬਿਨ ਵੀ ਦਿੱਤੇ ਆ, ਸਾਰੀਆਂ ਲੰਗਰ ਕਮੇਟੀਆਂ ਨੂੰ ਡੇਲੀ ਸਾਡੀ ਜਿਹੜੀ ਟੀਮ ਜਾ ਕੇ ਉਹ ਲਿਫਾਫੇ ਵੀ ਦੇ ਕੇ ਆਉਂਦੀ ਆ। ਇਹਦੇ ਵਿੱਚ ਮੇਰੇ ਤਕਰੀਬਨ ਦੋਨੋਂ ਸੈਨੀਟਰੀ ਇੰਸਪੈਕਟਰ ਹੈ, ਜਨਕ ਰਾਜ ਜੀ, ਕਰਨਜੋਤ, ਨਾਲ ਸੀਐਸਓ ਸਾਹਿਬ ਇਹ ਨੇ, ਨਾਲ ਪੂਰੀ ਟੀਮ ਹੈ। ਗੁਰਮੇਲ ਜੀ ਜਿਹੜੇ ਸੁਪਰਡੈਂਟ ਸਾਹਿਬ, ਉਹਨਾਂ ਦੇ ਅੰਡਰ ਐਨਫੋਰਸਮੈਂਟ ਟੀਮ ਚੱਲ ਰਹੀ ਹੈ, ਰੀਡਰੈਸਲ ਸਿਸਟਮ ਲੈ ਕੇ ਚੱਲਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਅਲੱਗ ਤੋਂ ਲੱਗੀਆਂ ਆ। ਸੋ ਸਾਡਾ ਸਾਰੇ ਜਿਹੜੇ ਆ ਮਾਤਾ ਦੇ ਭਗਤਾਂ ਨੂੰ, ਜਿਹੜੇ ਆਪਣੇ ਸ਼ਹਿਰ ਤੋਂ ਆ ਰਹੇ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਆ, ਬਾਹਰਲੇ ਜ਼ਿਲ੍ਹਿਆਂ ਤੋਂ ਆ ਰਹੇ, ਬਾਹਰਲੇ ਸਟੇਟਾਂ ਤੋਂ ਆ ਰਹੇ ਆ, ਬਹੁਤ ਤੁਹਾਡਾ ਸਵਾਗਤ ਹੈ ਜੀ ਹੁਸ਼ਿਆਰਪੁਰ ਦੇ ਵਿੱਚ। ਸਾਡੀ ਇੱਕੋ ਹੀ ਰਿਕੁਐਸਟ ਹੈ ਸਾਰੇ ਲੰਗਰ ਕਮੇਟੀਆਂ ਨੂੰ ਵੀ ਕਿ ਅਸੀਂ ਜਾਂ ਡਸਟਬਿਨ ਵੀ ਵੰਡੇ ਆ, ਅਸੀਂ ਜਿਹੜੇ ਆ ਵੀ ਵੰਡ ਰਹੇ ਆ ਕਿ ਆਪਾਂ ਜਿਹੜਾ ਬਰਤਨ ਯੂਜ਼ ਕਰਨਾ, ਜਾਂ ਤਾਂ ਸਟੀਲ ਦੇ ਬਰਤਨ ਯੂਜ਼ ਕਰੋ ਜਾਂ ਫਿਰ ਬਰਤਨ ਉਹ ਵਾਲੇ ਯੂਜ਼ ਕਰੋ ਜਿਹਦੇ 'ਚ ਐਲੂਮੀਨੀਅਮ ਫੋਇਲ ਨਾ ਹੋਏ। ਸਾਡੀਆਂ ਟੀਮਾਂ ਜਿਹੜੀਆਂ ਉਹਦੇ ਲਈ ਸੈਂਪਲ ਸਾਰਿਆਂ ਨੂੰ ਦੇ ਰਹੀਆਂ ਲੰਗਰ ਕਮੇਟੀਆਂ ਨੂੰ, ਉਹਦੇ ਨਾਲ ਵੈਂਡਰ ਦੀ ਲਿਸਟ ਵੀ ਦੇ ਰਹੀਆਂ ਵਾ। ਅਗਰ ਕਿਤੇ ਰਹਿ ਗਿਆ ਤੇ ਟੀਮਾਂ ਇਸੇ ਤਰੀਕੇ ਨਾਲ ਡਿਊਟੀ ਦੇ ਵਿੱਚ ਹੈ। ਚੜ੍ਹਦੇ ਸੂਰਜ ਵਾਲੇ ਵੀ ਸਾਡੇ ਨਾਲ ਵੋਲੰਟੀਅਰ ਹੈ। ਉਸ ਤੋਂ ਬਾਅਦ ਤੁਸੀਂ ਵੀ ਇਸ ਚੀਜ਼ ਦੇ ਵਿੱਚ ਸਾਡੀਆਂ ਟੀਮਾਂ ਦੇ ਨਾਲ ਇਹਨਾਂ ਦਾ ਵੀ ਤਾਲਮੇਲ ਹੈ। ਕੋਸ਼ਿਸ਼ ਅਸੀਂ ਕਰ ਰਹੇ ਸਭ ਨੂੰ ਕਵਰ ਕਰੀਏ, ਕਿਉਂਕਿ ਲੰਗਰ ਕੁਝ ਪੰਡਾਲ ਇਸ ਤਰ੍ਹਾਂ ਦੇ ਆ ਜਿਹੜੇ ਪਹਿਲੇ ਦਿਨ ਤੋਂ ਲੱਗੇ ਆ, ਹਜੇ ਵੀ ਚੱਲ ਰਹੇ ਆ, ਕੁਝ ਨਵੇਂ ਆ ਕੇ ਵਾਈਂਡ ਅਪ ਕਰਕੇ ਜਾ ਰਹੇ, ਕੁਝ ਨਵੇਂ ਹੋਰ ਇੰਸਟਾਲ ਹੋ ਰਹੇ ਆ। ਸੋ ਅੱਜ ਇਸੇ ਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਚਾਹੁੰਦੇ ਆ ਕਿ ਸਾਰਿਆਂ ਦੇ ਕੋਲ ਕਿ ਸਾਡੇ ਡਸਟਬਿਨ ਸਾਰਿਆਂ ਕੋਲ ਲਗਭਗ, ਜਿਹੜੇ ਪਲਾਸਟਿਕ ਕੋਈ ਯੂਜ਼ ਕਰਦਾ ਹੈ ਜਾਂ ਨਹੀਂ ਵੀ ਕਰਦਾ, ਉਹਨਾਂ ਕੋਲ ਸੈਂਪਲ ਪਹੁੰਚ ਜਾਣ। ਉਸ ਤੋਂ ਇਲਾਵਾ ਕਿ ਜਿਹੜੇ ਭਾਂਡੇ ਬਰਤਨ ਅਸੀਂ ਯੂਜ਼ ਕਰਨੇ ਆ, ਅਗਰ ਕਿਸੇ ਕੋਲ ਸਟੀਲ ਦੇ ਨਹੀਂ ਹੈ, ਔਰ ਅਸੀਂ ਇਹ ਕੀਤੀ ਹੈ ਕਿ ਸਭ ਕੋਲ ਬੋਰੇ ਪਹੁੰਚ ਜਾਣ, ਬੀਨ ਅਸੀਂ ਦੇ ਰਹੇ ਹਾਂ। ਔਰ ਡੇਲੀ ਨਗਰ ਨਿਗਮ ਦੀ ਟੀਮ ਜਿਹੜੇ ਆ ਵੱਡੇ ਉਹ ਲਿਫਾਫੇ ਜਿਹੜੇ ਯੂਜ਼ ਕੀਤੇ ਜਾ ਸਕਦੇ ਆ, ਇਕੋ ਫਰੈਂਡਲੀ ਹੈ, ਅਸੀਂ ਉਹ ਦੇ ਰਹੇ ਹਾਂ। ਉਹ ਭਰ ਕੇ, ਬੋਰਾ ਵੀ ਭਰ ਕੇ, ਡਸਟਬਿਨ ਵੀ ਭਰਿਆ। ਸਵੇਰੇ ਟੀਮ ਜਿਹੜੀਆਂ ਟਰਾਲੀਆਂ ਉਹ ਭਰ ਕੇ ਲੈ ਜਾਂਦੀਆਂ ਵਾ ਔਰ 2 ਵਜੇ ਜਿਹੜੀ ਟੀਮ ਹੈ, ਉਹ 2 ਵਜੇ ਵਾਲੀ ਟੀਮ ਹੈ, ਉਹ ਜਨਕ ਰਾਜ ਜੀ ਦੇ ਅੰਡਰ ਚੱਲਦੀ ਹੈ। ਸਵੇਰ ਵਾਲੀ ਵੀ ਟੀਮ ਇਹਨਾਂ ਦੇ ਅੰਡਰ ਚੱਲਦੀ ਹੈ। ਸੀਐਸਓ ਦੀਪਕ ਇਹਨੂੰ ਸਾਰਾ ਮੋਨੀਟਰ ਕਰ ਰਹੇ ਆ ਔਰ ਉਹ ਜਿਹੜੀ ਟੀਮ ਹੈ, ਦੁਪਹਿਰ ਵਾਲੀ ਟੀਮ ਆ, ਉਹ ਜਿੱਥੇ ਜਿੱਥੇ ਕਿਤੇ ਢੇਰੀਆਂ ਬਣੀਆਂ ਹੋਈਆਂ, ਉਹਨੂੰ ਚੱਕ ਕੇ ਲੈ ਜਾਂਦੀ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ, ਭਗਤਾਂ ਨੂੰ ਵੀ, ਕਿ ਜਿੱਦਾਂ ਮਰਜ਼ੀ ਤੁਸੀਂ ਆਓ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਪਰ ਕਿਰਪਾ ਕਰਕੇ ਕਿਤੇ ਕੁਲਫੀ ਖਾਂਦੇ ਆ, ਕਿਤੇ ਆਪਾਂ ਕੋਈ ਚਿਪਸ ਦਾ ਪੈਕਟ ਖਾਂਦੇ ਆ ਜਾਂ ਕੋਈ ਕੋਲਡ ਡਰਿੰਕ ਪੀਂਦੇ ਆ, ਤਾਂ ਸਾਰੇ ਲੰਗਰ ਕਮੇਟੀਆਂ ਨੂੰ ਅੱਜ ਅਸੀਂ ਵਨ ਬਾਈ ਵਨ ਰਿਕੁਐਸਟ ਵੀ ਕਰ ਰਹੇ ਆ ਕਿ ਡਸਟਬਿਨ ਤੁਹਾਡੇ ਕੋਲ ਆਪਣੇ ਵੀ ਹੋਣਗੇ, ਕੁਝ ਕਮੇਟੀ ਦੇ ਵੀ ਦਿੱਤੇ ਹੋਏ, ਨਗਰ ਨਿਗਮ ਦੇ ਵੀ ਆ, ਉਹ ਕਿਰਪਾ ਕਰਕੇ ਐਸੀ ਜਗ੍ਹਾ ਦੇ ਉੱਪਰ ਰੱਖ ਦਿੱਤੇ ਜਾਣ ਕਿ ਆਮ ਜਨਤਾ ਵੀ ਜੋ ਚੱਲ ਰਹੀ ਹੈ, ਆਮ ਪਬਲਿਕ, ਮਾਤਾ ਦੇ ਭਗਤ ਚੱਲ ਰਹੇ ਆ, ਤਾਂ ਉਹਨੂੰ ਖਾ ਕੇ ਉਹ ਸੁੱਟਣ ਕੇ ਇੱਧਰ ਉੱਧਰ ਸੁੱਟਣ, ਲਿਟਰਿੰਗ ਦੀ ਬਜਾਏ ਉੱਥੇ ਉਹਦੇ ਵਿੱਚ ਉਹਨੂੰ ਪਾ ਦੇਣ। ਤੋ ਇਸ ਲਈ ਜਿਹੜਾ ਆ ਸਾਰੀਆਂ ਨਗਰ ਨਿਗਮ ਦੀਆਂ ਟੀਮਾਂ ਨੂੰ ਹਦਾਇਤ ਕਰ ਦਿੱਤੀ ਹੈ। ਔਰ ਉਹਦੇ ਨਾਲ ਨਾਲ ਇੱਕ ਚੀਜ਼ ਹੋਰ ਦੱਸਣਾ ਚਾਹਾਂਗੇ ਕਿ ਇਸ ਵਾਰ ਦਾ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਦਾ, ਨਗਰ ਨਿਗਮ ਦਾ ਹੈ ਕਿ ਮੇਲਾ